ਇਹਦਾ ਸਰ ਟ੍ਰਿਕਸ ਵੀ ਨੇ ਕੁਛ ਇਹਨੂੰ ਉਹ ਕਰਨ ਦੇ, ਚੀਜ਼ਾਂ ਨੂੰ ਯਾਦ ਰੱਖਣ ਦੇ, ਕਿਵੇਂ ਆਪਾਂ ਯਾਦ ਰੱਖ ਸਕਦੇ ਹਾਂ ਜਿਹੜੀਆਂ ਡਿਫੀਕਲਟ ਚੀਜ਼ਾਂ ਨੇ?
ਹਾਂ, ਬਿਲਕੁਲ ਬਿਲਕੁਲ।
ਬਾਅਜ਼ ਦਫਾ ਜਿਵੇਂ ਸਾਇੰਸ ਦੇ ਵਿੱਚ ਹੀ ਬਹੁਤ ਸਾਰੀਆਂ ਚੀਜ਼ਾਂ ਨੇ ਯਾਦ ਨਹੀਂ ਹੁੰਦੀਆਂ, ਹੈ ਨਾ, ਜਾਂ ਹੋਰ ਵੀ ਕਿਸੇ ਵੀ ਫੀਲਡ ਦੇ ਵਿੱਚ, ਤਾਂ ਉਹਨਾਂ ਨੂੰ ਯਾਦ ਕਰਨ ਦੇ ਟ੍ਰਿਕਸ ਕੀ ਹੋ ਸਕਦੇ ਨੇ?
ਹਾਂ, ਇਹ ਮੈਂ ਆਪਣੇ ਸਾਇੰਸ ਵਾਲੇ ਬੱਚਿਆਂ ਲਈ ਸਪੈਸ਼ਲ ਕਹਿਣਾ ਚਾਹੁੰਦਾ ਵੀ ਕੁਛ ਚੀਜ਼ਾਂ ਐਸੀਆਂ ਨੇ ਜਿਹੜੀਆਂ ਆਪਣੇ ਲਈ ਯਾਦ ਰੱਖਣੀਆਂ ਬਹੁਤ ਮੁਸ਼ਕਲ ਨੇ। ਖਾਸ ਤੌਰ 'ਤੇ ਮੈਥਮੈਟਿਕਸ ਵਾਲੇ ਬੱਚਿਆਂ ਨੂੰ ਮੈਂ ਕਹਿੰਦਾ ਵੀ ਯਾਨੀ ਪਾਈ ਦੀ ਵੈਲਿਊ ਹੈ, ਪਾਈ ਦੀ ਵੈਲਿਊ ਜਿਹਨੂੰ ਬਾਈ ਬਟਾ ਸੱਤ, ਵੈਸੇ ਐਕਚੁਅਲੀ ਬਾਈ ਬਟਾ ਸੱਤ ਹੈ ਨਹੀਂ ਇਹ, ਇਹਦੀ three point one four one six ਇਹ ਵੈਲਿਊ ਹੈ ਨਾ। ਇਹਨੂੰ ਯਾਦ ਰੱਖਣ ਦਾ ਬਸ ਇੱਕ ਇੱਕ ਸੈਂਟੈਂਸ ਯਾਦ ਰੱਖ ਲਿਓ, May I have a strange number. Bus, may I have a strange number. May ਦੇ ਵਿੱਚ ਤਿੰਨ ਆ ਗਏ ਨਾ, ਐਮ ਏ ਵਾਈ ਤਿੰਨ ਆ ਗਏ ਅਤੇ ਥ੍ਰੀ ਪੁਆਇੰਟ ਆਈ ਵਨ ਆ ਗਿਆ।
ਜੀ
ਮੇ I have, have ਅੱਗੇ ਚਾਰ ਆ ਗਏ, ਉਹਦੇ 'ਚ ਲੈਟਰ ਚਾਰ ਆ ਗਏ, three point one four four ਹੋ ਗਿਆ ਨਾ।
ਜੀ ਜੀ।
May I have a, a means one ਫੇਰ ਆ ਗਿਆ, ਸਟ੍ਰੇਂਜ, ਸਟ੍ਰੇਂਜ 'ਚ ਸੱਤ ਆ ਗਏ, ਨੰਬਰ ਫੇਰ ਛੇ ਆ ਗਏ। ਲਓ, ਉਹਦੇ ਉਹ ਸੈਂਟੈਂਸ ਨਾਲ ਯਾਦ ਰੱਖ।
ਸੈਂਟੈਂਸ ਦੇ ਨਾਲ ਚੀਜ਼ ਯਾਦ ਹੋਵੇ। ਅੱਛਾ, ਇੱਕ ਦੂਸਰੇ ਨਾਲ ਚੀਜ਼ਾਂ ਲਿੰਕ ਕਰਕੇ ਯਾਦ ਕਰਿਆ ਜਾ ਸਕਦਾ ਜੀ।
ਹਾਂ, ਲਿੰਕ ਕਰ, ਬਿਲਕੁਲ। ਜਿਵੇਂ ਹੁਣ ਜਿਵੇਂ ਅੱਠ ਪਲੈਨਟ ਨੇ, ਪਹਿਲਾਂ ਨੌ ਹੁੰਦਾ ਸੀਗਾ, ਪਲੂਟੋ ਸੀਗਾ।
ਹੋਰ ਕੋਈ ਮਿਸਾਲ ਦੇ ਸਕਦੇ ਹੋ ਸਰ? ਹਾਂਜੀ ਜੀ
ਪਲੂਟੋ ਤਾਂ ਦੇਖੋ ਪਹਿਲਾਂ ਸਾਇੰਸਦਾਨ ਇਹ ਕਹਿੰਦੇ ਰਹੇ ਨੇ ਵੀ ਪਲੂਟੋ ਪਲੈਨਟ ਸੀਗਾ, ਫਿਰ ਹੁਣੇ ਕਹਿਣ ਲੱਗੇ, ਕਹਿੰਦੇ ਹੈ ਨਹੀਂ। ਮਤਲਬ ਹੁਣ ਆਪਾਂ ਕਿਹਦੀ ਗੱਲ ਮੰਨੀਏ ਵੀ ਉਹੀ ਸਾਇੰਸਦਾਨ ਕਹਿੰਦੇ ਰਹੇ ਨੇ ਵੀ ਸੀਗਾ, ਇਹ ਹੁਣ ਕਹਿੰਦੇ ਨੇ ਵੀ ਉਹ ਤਾਂ ਇੱਕ ਗੋਲਾ ਤਾਂ ਹੈ ਨਹੀਂ, ਇੱਕ ਪੱਥਰ ਹੀ ਆ ਉਹ ਤਾਂ, ਵੀ ਜਿਹੜਾ ਜਿਵੇਂ ਮੈਟਿਓਰਸ ਹੁੰਦੇ ਨੇ ਵੀ ਉੱਡਦੇ ਫਿਰਦੇ ਨੇ ਪੱਥਰ, ਵੀ ਉਸ ਤਰ੍ਹਾਂ ਹੀ ਇਹ ਵੀ ਪੱਥਰ ਉੱਡਦਾ ਫਿਰਦਾ ਸੀ, ਇਹ ਸਾਈਜ਼ 'ਚ ਬੜਾ ਸੀਗਾ, ਇਸ ਕਰਕੇ ਇਹਨੂੰ ਵੀ ਅਸੀਂ ਪਲੈਨਟ ਮੰਨ ਲਿਆ।
ਹਾਂਜੀ। ਹੂੰ
ਚਲ ਹੁਣ ਨਹੀਂ ਵੀ ਅਸੀਂ ਨਹੀਂ ਮੰਨਦੇ ਇਹਨੂੰ, ਹਾਂ ਚਲੋ ਚਲੋ ਆਪਾਂ ਨਹੀਂ ਮੰਨ ਲਿਆ ਵੀ ਚਲੋ ਅੱਠ ਹੋ ਗਏ ਉਹਨੇ।
ਓਕੇ, ਚੇਂਜ ਹੋ ਗਈ। ਠੀਕ ਹੈ ਜੀ।
ਇਹਨਾਂ ਨੂੰ ਯਾਦ ਰੱਖਣ ਦਾ ਇੱਕ ਸਿਸਟਮੈਟਿਕ, ਜਾਣੀ ਪਹਿਲਾ, ਦੂਸਰਾ, ਤੀਸਰਾ, ਚੌਥਾ ਹੀ ਕਰਨਾ ਹੋਵੇ ਤਾਂ ਬਹੁਤ ਈਜ਼ੀ, ਬਹੁਤ ਅੱਛਾ ਸੈਂਟੈਂਸ ਹੈ। My very educated mother just show us nano. Bus, my means Mercury, M Y Mercury, my very Venus, educated Earth, Earth we educated ਹੈ। My very educated mother Mars ਆ ਗਿਆ। My very educated my very educated mother just Jupiter ਆ ਗਿਆ, ਸ਼ੋ ਸੈਟਰਨ ਆ ਗਿਆ, ਅਸ ਯੂਰੇਨਸ ਆ ਗਿਆ, ਨੈਨੋ ਨੈਪਚੂਨ ਆ ਗਿਆ। ਔਰ ਇਹ ਸਿਸਟਮੈਟਿਕ ਹੈ, ਪਹਿਲਾ, ਦੂਸਰਾ, ਤੀਸਰਾ ਹੈ, ਮਤਲਬ ਇਹ ਇਹਨਾਂ ਦੀ ਤਰਤੀਬ ਹੈ, ਉਹ ਇਸ ਤਰ੍ਹਾਂ ਹੀ ਰਹੂ।
ਇਹ ਲਿੰਕ ਕਿਵੇਂ ਹੁੰਦੇ ਨੇ ਸਰ ਫਿਰ ਇਹ? ਜਿਵੇਂ
ਇਹ ਇਹ ਇਸ ਤਰ੍ਹਾਂ ਤਰਤੀਬ ਹੈ, ਇੱਕ ਸੈਂਟੈਂਸ ਬਣਾ ਲਿਆ ਆਪਾਂ ਨੇ, ਮੀਨਿੰਗਫੁਲ ਜਿਹਾ ਸੈਂਟੈਂਸ ਬਣਾ ਲਿਆ, ਉਹ ਸੈਂਟੈਂਸ, ਹਾਂ, ਸੈਂਟੈਂਸ ਯਾਦ ਰੱਖਣਾ ਆਸਾਨ ਹੈ।
ਉਹ ਯਾਨੀ ਕਿ ਆਪਦੀ ਆਬਜ਼ਰਵੇਸ਼ਨ ਆ ਬੰਦੇ ਦੀ।
ਜਿਵੇਂ ਹੁਣ ਐਸ ਐਸ ਟੀ ਵਾਲੇ ਬੱਚਿਆਂ ਲਈ ਹੈ ਵੀ ਆਪਣੇ ਹਿੰਦੁਸਤਾਨ ਦੇ ਜਿਹੜੇ ਗੁਆਂਢੀ ਮੁਲਕ ਨੇ ਵੀ ਉਹਨਾਂ ਦੇ ਨਾਂ ਰੱਖੀ ਕਿ ਕਿਵੇਂ ਰੱਖੀ ਯਾਦ ਆਪਾਂ, ਵੀ ਸੱਤ ਮੁਲਕ ਤਾਂ ਉਹ ਨੇ ਜਿਨ੍ਹਾਂ ਦੀਆਂ ਸਰਹੱਦਾਂ ਖੁਸ਼ਕੀ 'ਚ ਲੱਗਦੀਆਂ ਨੇ, ਦੋ ਜਿਵੇਂ ਮਾਲਦੀਵ ਅਤੇ ਸ਼੍ਰੀਲੰਕਾ, ਇਹਦੇ ਇਹ ਮੈਰੀਟਾਈਮ ਪਾਣੀ ਦੇ ਥਰੂ ਨੇ ਇਹਨਾਂ ਦੀਆਂ, ਲੇਕਿਨ ਹੈਗੇ ਗੁਆਂਢੀ ਮੁਲਕ ਆਪਣੇ।
ਹਾਂਜੀ। ਹੂੰ
ਤਾਂ ਮੇਰੇ ਪਿਆਰੇ ਮਾਮੂ ਬੁੱਢੇ ਬਾਪੂ ਨੂੰ ਛੱਡ ਨਾ ਆਈ, ਲਓ। ਤਾਂ ਮੇਰੇ ਮਾਲਦੀਵ ਸੀ ਜਾਂ ਮੀਆਂਮਾਰ ਲਾ ਲਓ, ਮੇਰੇ ਪਿਆਰੇ ਪਾਕਿਸਤਾਨ ਆ ਗਿਆ, ਮਾਮੂ ਫਿਰ ਜੇ ਮਾਲਦੀਪ ਹੈ ਪਹਿਲਾਂ, ਫਿਰ ਤੁਸੀਂ ਇਹ ਮੀਆਂਮਾਰ ਲਾ ਲਓ, ਦੋ ਐਮ ਆ ਗਏ ਨਾ, ਮੇਰੇ ਪਿਆਰੇ ਮਾਮੂ।
ਹੂੰ ਜੀ, ਮੀਆਂ
ਹਾਂ, ਸਾਡੇ ਸਾਡੇ ਸ਼੍ਰੀਲੰਕਾ ਆ ਗਿਆ, ਬੁੱਢੇ ਬਾਪੂ ਭੂਟਾਨ ਆ ਗਿਆ, ਬਾਪੂ ਬੰਗਲਾਦੇਸ਼ ਆ ਗਿਆ, ਤਾਂ ਇਹ ਇਹ ਛੱਡ ਸੀ ਆ ਗਿਆ, ਚਾਈਨਾ ਆ ਗਿਆ, ਨਾ ਨੇਪਾਲ ਆ ਗਿਆ, ਛੱਡ ਨਾ ਆਈ ਆਈ 'ਚ ਇਹ ਅਫਗਾਨਿਸਤਾਨ ਆ ਗਿਆ। ਮਤਲਬ ਇਹ ਨੌ ਦੇ ਨੌ ਮੁਲਕ ਇੱਕ ਸਿਸਟਮੈਟਿਕ ਯਾਦ ਹੁੰਦੇ ਨੇ।
ਇਸ ਤਰ੍ਹਾਂ ਕੋਈ ਵੀ ਕਰ ਸਕਦਾ ਹੈ ਨਾ ਜੀ, ਕਿਸੇ ਵੀ ਫੀਲਡ 'ਚ ਚੀਜ਼ਾਂ ਨੂੰ ਯਾਦ ਕਰਿਆ ਜਾ ਸਕਦਾ ਆਸਾਨੀ ਨਾਲ।
ਜਿਹੜਾ ਮੁਸ਼ ਸਰ ਸਾਡਾ ਬ੍ਰੇਨ ਨਾ ਐਸਾ ਹੈ ਵੀ ਇਹ ਤੋਂ ਜਿਹੋ ਜਿਹਾ ਮਰਜ਼ੀ ਕੰਮ ਲੈ ਲਓ, ਇਹ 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 ਝੋਟਾ ਹੈ, ਜਿੰਨਾ ਮਰਜ਼ੀ ਵਜਨ ਪਾ ਲਓ ਇਹਦੇ 'ਤੇ ਚੱਲ ਜੂਗਾ ਕੰਮ ਇਹ, ਲੇਕਿਨ ਇਸਤੇਮਾਲ ਕਰਨ ਦਾ ਢੰਗ ਚਾਹੀਦਾ।
ਹੂੰ ਬਸ ਇਸਤੇਮਾਲ ਦਾ ਤਰੀਕਾ ਹੋਣਾ ਚਾਹੀਦਾ।